ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਵੀ ਮਿੱਤਰੋ, ਰਾਮਪੁਰੇ ਵਾਲੀ ਮੰਡੀ ਤੇ ਨਾ ਤੁਹਾਨੂੰ ਕਾਟੂ ਮਾਲ ਦਿਖਾਉਣੇ ਆ। ਕਾਟੂ ਮਾਲ ਦੇ ਵਿੱਚ ਬਹੁਤ ਵਧੀਆ ਵਧੀਆ ਨਗੀਨੇ ਖੜੇ ਹੁੰਦੇ ਨੇ, ਕੱਟੀਆਂ, ਝੋਟੀਆਂ, ਗੱਭਣ ਮੱਝਾਂ। ਜੇ ਲੈਣੀਆਂ ਹੋਣ ਨਾ, ਇੱਕ ਵਾਰੀ ਕਾਟੂ ਮਾਲ ਦੇ ਵਿੱਚ ਗੇੜਾ ਮਾਰ ਲਿਆ ਕਰੋ। ਜਿਵੇਂ ਆਹ ਦੇਖੋ, ਆਹ ਕੱਟੀਆਂ ਕਿੰਨੀਆਂ ਵਧੀਆ ਖੜੀਆਂ ਨੇ, ਆਹ ਝੋਟੀਆਂ ਖੜੀਆਂ ਨੇ ਤੇ ਹੋਰ ਵੀ ਮੱਝਾਂ ਗੱਭਣ ਵੀ ਬਹੁਤ ਮਿਲ ਜਾਂਦੀਆਂ ਨੇ, ਕਿਉਂਕਿ ਇਹਨਾਂ ਬੁੱਚੜਾਂ ਨੇ ਤਾਂ ਪਾਪ ਕਰਨਾ ਹੀ ਹੁੰਦਾ, ਪਰ ਤੁਸੀਂ ਨਾ ਕਰਿਆ ਕਰੋ। ਆਜੋ ਆਪਾਂ ਤੁਹਾਨੂੰ ਦਿਖਾਵਾਂਗੇ ਕੱਟੀਆਂ ਮੱਝਾਂ, ਮਿਕਸ ਜਿਹੇ ਮਾਲ ਦਿਖਾਉਣੇ ਆਗੇ। ਪਰ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਆਜੋ ਆਪਾਂ ਦਿਖਾਉਣੇ ਆ ਤੁਹਾਨੂੰ ਕਾਟੂ ਮਾਲ ਦੇ ਵਿੱਚੋਂ ਕੱਟੀਆਂ ਮੱਝਾਂ ਤੇ ਝੋਟੀਆਂ। ਮਾਰਿਓ ਨਿਗਾਹ, ਜੇ ਕਿਸੇ ਨੂੰ ਚੰਗੀਆਂ ਲੱਗਦੀਆਂ, ਨੰਬਰ ਐਡਰੈਸ ਲੈ ਕੇ ਦੇਵਾਂਗੇ, ਕਰ ਲਿਓ ਸੰਪਰਕ ਉਹਨਾਂ ਨਾਲ। ਬਹੁਤ ਸੋਹਣੇ ਸੋਹਣੀਆਂ ਕੱਟੀਆਂ ਝੋਟੀਆਂ ਮਿਲ ਜਾਂਦੀਆਂ ਉਰੋਂ, ਉਰੋਂ ਲੈ ਜਾਇਆ ਕਰੋ।
ਤੁਹਾਨੂੰ ਆਪਾਂ ਦਿਖਾਉਣੇ ਆਗੇ। ਤੇ ਇੱਥੋਂ ਇਹ ਕੱਟੀਆਂ ਝੋਟੀਆਂ ਤੋਕੜ ਗੱਭਣ ਮੱਝਾਂ ਬਹੁਤ ਆਉਂਦੀਆਂ ਗੀਆਂ, ਤੁਸੀਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ ਰੱਖਣ ਵਾਸਤੇ, ਕਿਉਂਕਿ ਇੱਕ ਤਰ੍ਹਾਂ ਦਾ ਪਾਪ ਹੀ ਆ ਜੋ ਇਹ ਵੱਢਣ ਵਾਲਿਆਂ ਨੂੰ ਵੇਚ ਦਿੰਦੇ ਹੈਗੇ, ਉਹ ਪਾਪ ਹੀ ਆ। ਵੱਢਣ ਵਾਲਿਆਂ ਨੂੰ ਨਾ ਵੇਚਿਆ ਕਰੋ ਤੇ ਰੱਖਣ ਵਾਲਿਆਂ ਨੂੰ ਵੇਚ ਦਿਆ ਕਰੋ। ਤੇ ਬਾਕੀ ਰੱਖਣ ਵਾਲੇ ਭਰਾਵਾਂ ਨੂੰ ਬੇਨਤੀ ਆ ਵੀ ਇੱਥੋਂ ਲੈ ਜਾਇਆ ਕਰੋ, ਪੁੰਨ ਦਾ ਕੰਮ ਹੀ ਆ, ਕਿਉਂਕਿ ਇਹਨਾਂ ਦੀ ਜਾਨ ਬਚ ਜਾਂਦੀ ਹੈ। ਨਾਲੇ ਤਾਂ ਕੱਟੀਆਂ ਤਾਂ ਆਪਾਂ ਹੋਰ ਵੀ ਖਰੀਦਣੀਆਂ ਹੀ ਹੁੰਦੀਆਂ ਗੀਆਂ ਹਨਾ, ਇੱਥੋਂ ਖਰੀਦ ਕੇ ਲੈ ਜਾਇਆ ਕਰੋ, ਪੁੰਨ ਦਾ ਕੰਮ ਹੀ ਆ। ਤੇ ਆਜੋ ਆਪਾਂ ਦਿਖਾਉਂਦੇ ਆ ਤੁਹਾਨੂੰ ਜਾਨਵਰ ਵੀਡੀਓ ਦੇ ਵਿੱਚ ਜਿੰਨੇ ਕੁ ਵੀ ਹੈਗੇ ਆ, ਮਾਲ ਥੋੜਾ ਆਇਆਗਾ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਘਰ ਦੀ ਆ ਬਈ ਤੁਹਾਡੀ?
ਸਤਾਨਵੇਂ ਅੱਠ ਚੌਦਾਂ ਬੱਤੀ ਜ਼ੀਰੋ ਘਰ।
ਕਿੰਨੀ ਉਮਰ ਆ ਬਾਈ ਕੱਟੀ ਦੀ?
ਕੱਟੀ ਉਮਰ ਆ ਬਾਈ ਦੋ ਸਾਲ ਤੋਂ ਘੱਟ ਆ ਹਜੇ।
ਦੋ ਸਾਲ ਤੋਂ ਘੱਟ ਆ, ਖੀਰ ਹੋਈ ਆ ਫਿਰ ਤਾਂ ਹਨਾ।
ਖੀਰੀ ਆ, ਘਰ ਦੀ ਜਮਾ,
ਠੀਕ ਆ, ਹੈ ਘਰ ਦੀ ਆ? ਠੀਕ ਆ। ਤੇ ਆਪਾਂ ਵੀ ਵੇਚਣ ਵਾਸਤੇ ਆਏ ਆ?
ਵੇਚਣ ਵਾਸਤੇ।
ਕਿੰਨਾ ਮੁੱਲ ਰੱਖਿਆ ਹੈਗਾ?
ਮੁੱਲ ਬਈ ਪੈਂਤੀ ਮੰਗਦੇ ਆ, ਸਾਨੂੰ ਐ ਜੇ ਕੋਈ ਰੱਖਣ ਵਾਲਾ ਲਏ ਯਾਰ, ਉਹ ਉਹਨੂੰ ਘੱਟ ਵੱਧ ਕਰਕੇ ਵੀ ਦੇ ਦਾਂਗੇ।
ਰੱਖਣ ਵਾਲੇ ਨੂੰ ਦੇ ਦੋਗੇ?
ਹਾਂ, ਰੱਖਣ ਵਾਲਿਆਂ ਨੂੰ ਅਸੀਂ ਦੇ ਕੇ ਖੁਸ਼ ਹਾਂ।
ਠੀਕ ਆ। ਨਹੀਂ, ਰੱਖਣ ਵਾਲੇ ਬਥੇਰੇ ਲੈ ਜਾਣਗੇ, ਕੱਟਣ ਵਾਲਿਆਂ ਨਾਲ ਚ ਨਾ ਦਿਓ ਹਨਾ।
ਹਾਂ, ਠੀਕ ਆ।
ਨੰਬਰ ਬੋਲ ਦੀ ਬਾਈ ਆਪਣਾ।
ਸਤਾਨਵੇਂ ਅੱਠ ਚੌਦਾਂ ਬੱਤੀ ਜ਼ੀਰੋ ਅਠਾਸੀ, ਬੱਤੀ ਜ਼ੀਰੋ ਅਠਾਸੀ।
ਸਤਾਨਵੇਂ ਅੱਠ ਚੌਦਾਂ ਬੱਤੀ ਜ਼ੀਰੋ ਅਠਾਸੀ। ਠੀਕ ਆ। ਲਓ ਵੀ ਦੋਸਤੋ, ਇਸ ਕੱਟੀ ਦੀ ਆਪਾਂ ਡਿਟੇਲ ਲੈ ਕੇ ਦੇਤੀ ਆ ਤੁਹਾਨੂੰ। ਇਹਦਾ ਬ- ਬਾਈ ਮਾਂ ਦਾ ਪਤਾ ਕੋਈ ਦੁੱਧ ਦਾ ਰਿਕਾਰਡ?
ਮਾਂ ਥੱਲੇ ਸੀਗਾ ਬਈ ਪੰਦਰਾਂ ਲੀਟਰ ਦੁੱਧ, ਬਹੁਤ ਜ਼ਿਆਦਾ ਚੰਗੀ ਨਸਲ ਦੀ ਆ।
ਪੰਦਰਾਂ ਲੀਟਰ ਵਾਲੀ ਆ। ਠੀਕ ਆ। ਤੇ ਵੇਚਣ ਦਾ ਕੀ ਕਾਰਨ ਬਾਈ?
ਵੇਚਣ ਦਾ ਕਾਰਨ ਭਰਾਵਾ ਸਾਡੇ ਕੋਲ ਸਾਂਭਦੀਆਂ ਨਹੀਂ, ਸਾਡੇ ਕੋਲ ਹੋਰ ਡੰਗਰ ਹੈਗਾ ਦੁੱਧ ਵਾਲੇ, ਵੱਧ ਆ ਪਸ਼ੂ।
ਪਸ਼ੂ ਵੱਧ ਆ ਗਏ ਤਾਂ ਵੇਚਣਾ ਹੈ। ਠੀਕ ਆ। ਲਓ ਵੀ ਦੋਸਤੋ, ਜਿਹਨੂੰ ਵੀ ਕੱਟੀ ਪਸੰਦ ਆਉਂਦੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਤੁਹਾਨੂੰ ਆਪਾਂ ਲੈ ਕੇ ਦੇਤਾ। ਕੱਟੀ ਸੋਹਣੀ ਆ, ਸਿੰਗ ਸੁੰਗ ਦੇਖ ਸਕਦੇ ਹੋ ਤੇ ਬਾਡੀ ਬਣਤਰ ਦੀ ਚੰਗੀ ਆ, ਕੱਦ ਵੀ ਚੰਗਾ ਕਰੂਗੀ। ਤੇ ਬਾਕੀ ਥਾਣ ਦੇਖ ਸਕਦੇ ਹੋ, ਥਾਣ ਇਹਦੇ ਪੰਜ ਆ ਹਨਾ, ਥਾਣ ਪੰਜ ਆ ਗਏ ਬਸ। ਤੇ ਬਾਕੀ ਊਂ ਕੱਟੀ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਵੀ ਚੰਗੀ ਹੈਗੀ।
ਕਿੰਨੀ ਉਮਰ ਆ ਗਈ?
ਆ ਦੋ ਸਾਲ ਦੀ ਆ।
ਦੋ ਸਾਲ ਦੀ ਆ।
ਖੀਰੀ ਖੀਰੀ।
ਦੰਦੋਂ ਖੀਰ ਕੋਈ ਆ? ਦੇਖੇ ਵਾ ਦੰਦ?
ਹਾਂ
ਠੀਕ ਆ। ਝੋਟੀ ਚੰਗੀ ਆ, ਬਣਨ ਨਾਲ ਕੋਈ ਆ ਨਾ?
ਹਾਂ।
ਗੱਭਣ ਦਾ ਨਹੀਂ ਉਹ ਖਾਲੀ ਆ, ਪਰ ਊਂ ਬਣਨ ਵਾਲੀ ਆ ਨਾ, ਸੋਹਣੀ ਆ ਝੋਟੀ।
ਨਾ ਨਾ ਬਾਈ ਜੀ, ਖੀਰੀ ਹੈ।
ਕਿਵੇਂ ਆਪਣਾ ਵਪਾਰ ਦਾ ਕੰਮ ਆ ਬਾਈ ਕਿ ਘਰ ਦੀ ਆ?
ਵਪਾਰ ਦਾ
ਵਪਾਰ ਦਾ ਕੰਮ ਆ। ਠੀਕ ਆ। ਕਿਹੜਾ ਪਿੰਡ ਆ?
ਪਿੰਡ ਆਪਣਾ ਪਹਿਲਾਂ ਆਪਾਂ ਸਪੈਸ਼ਲ ਕੱਟੀਆਂ ਲਿਆਉਣਾ, ਪਾਲਣ ਖਾਤਰ ਕੱਟੀਆਂ ਦਿੰਦੇ ਆ, ਦੂਜੇ ਪਾਸੇ ਕੱਟੀਆਂ।
ਸਪੈਸ਼ਲ ਕੱਟੀਆਂ ਦੇ ਕੰਮ ਆ। ਠੀਕ ਆ। ਤੇ ਊਂ ਕਾਟੂ ਚ ਤਾਂ ਨਹੀਂ ਦਿੰਦੇ?
ਨਾ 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 ਬਾਈ ਯਾਰ, ਕਾਟੂ ਵਾਲੀ ਆਪਣੀ
ਠੀਕ ਆ, ਰੱਖਣ ਵਾਲੇ ਨੂੰ ਦੇ ਦਿਓ, ਚੰਗੀ ਆ ਕੱਟੀ ਆ ਨਾ।
ਸਿੰਘ ਸੁੰਗ ਦੇ
ਹੂੰ, ਸੋਹਣੀ ਹੈਗੀ।
ਰੁਪਈਆ ਉਹਨਾਂ ਨੂੰ।
ਸਿੰਗ ਬਹੁਤ ਜ਼ਿਆਦਾ ਕੁੰਡੇ ਆ ਹਨਾ, ਜਮਾਂ ਨੇੜੇ ਹੀ ਮੋੜ ਗਈ।
ਹਾਂ, ਪਿੱਠ ਪੁੱਠ ਦੇ। ਹਾਂ
ਤੇ ਬਾਕੀ ਫੇਸ ਵੀ ਬਹੁਤ ਸੋਹਣਾ, ਬਾਡੀ ਬਣਤਰ ਦੀ ਵੀ ਚੰਗੀ ਆ, ਜਮਾਂ ਟੀਕਾ ਲੈਣ ਦੇ ਕਾਬਲ ਹੀ ਆ ਨਾ।
ਹਾਂ।
ਤੇ ਚੰਗੀ ਆ ਕੱਟੀ। ਥਣ ਕਿਵੇਂ ਆ?
ਥਣ ਬਈ ਚਾਰੇ ਹੋਣਗੇ, ਕੋਈ ਫੋਨ ਸਾਫ ਨਹੀਂ ਹੈ।
ਸਹੀ ਆ। ਥਣ ਚਾਰੀ ਆ ਦੋਸਤੋ, ਵਧੀਆ ਥਣ ਆ ਮੋਟੇ, ਤੇ ਬਾਡੀ ਬਣਤਰ ਦੀ ਚੰਗੀ ਆ, ਜਮਾਂ ਐਨ ਟੀਕਾ ਲੈਣ ਦੇ ਕਾਬਲ ਕੱਟੀ ਹੈਗੀ। ਸੋਹਣੀ ਆ ਕੱਟੀ, ਜਿਹੜਾ ਸਾਂਭ ਲੂਗਾ ਤੇ ਥੋੜੇ ਟਾਈਮ ਦੇ ਵਿੱਚ ਹੀ ਇਹਨੇ ਤਕਰੀਬਨ ਗੱਭਣ ਹੋ ਜਾਣਾ ਪਾਊਡਰ ਦੇ ਨਾਲ ਹੀ। ਤੇ ਬਾਈ ਰੇਟ ਕਿੰਨਾ ਰੱਖਦੇ ਆ ਇਹਦਾ ਆਪਾਂ?
ਰੇਟ ਇਹਦਾ ਬੜੇ ਵੀਰ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ।
ਹਾਂਜੀ ਬਸ ਜਿੱਥੋਂ ਤੱਕ ਬੰਦੇ ਨੂੰ ਮੰਗੋ ਦੇ ਦਾਂਗੇ।
ਕਿੱਥੋਂ ਕਦੇ ਦੇਣੀ ਹੈ? ਠੀਕ ਆ, ਵੀ ਸੌਦਾ ਰਲ ਲੈਂਦੇ ਆ ਹਨਾ, ਵੀ ਕਿੰਨੇ ਕੁ ਲੱਗਦੇ ਆ।
ਹਾਂ ਹਾਂਜੀ।
ਠੀਕ ਆ, ਉਹ ਜਿਹੇ ਹਿਸਾਬ ਨਾਲ ਹੋ ਜੂ ਹਨਾ। ਇੱਕ ਹੀ ਲੈ ਕੇ ਆਏ ਹੋ?
ਨਾ, ਆਪਣੇ ਕੋਲ ਦੋ ਕੱਟੀ ਸੀ, ਇੱਕ ਹੋਰ ਬ- ਬੱਲੀ ਕੱਟੀ ਸੀ, ਉਹ ਦੇ ਦਿੱਤੀ ਸੀ ਪਾਲਣ।
ਇੱਕ ਬੈਗ ਗਈ, ਇੱਕ ਰਹਿ ਗਈ ਹੈ ਨਾ।
ਹਾਂ, ਇੱਕ
ਠੀਕ ਆ। ਤੇ ਕਿੰਨੀਆਂ ਕੱਟੀਆਂ ਹੁੰਦੀਆਂ ਘਰੇ?
ਕੱਟੇ ਆਪਣੇ ਕੋਲ ਹੁੰਦੀਆਂ ਜੀ, ਘੱਟੋ ਚਾਰ ਪੰਜ ਕੁ ਨਗ ਹੁੰਦੇ ਹੀ ਆ।
ਚਾਰ ਪੰਜ ਹੁੰਦੇ ਹੀ ਆ। ਠੀਕ ਆ। ਤੇ ਮੰਡੀਆਂ ਤੇ ਜਾਂਦੇ ਹੋ, ਹਰੇਕ ਦੇ ਘਰ ਹੀ ਵੇਚ ਦਿੰਦੇ ਹੋ?
ਹਾਂ, ਹਾਂਜੀ ਹਾਂਜੀ।
ਮੰਡੀਆਂ ਤੇ ਜਾਂਦੇ ਹੋ। ਠੀਕ ਆ। ਬਾਕੀ ਜੇ ਕਿਸੇ ਨੇ ਘਰੋਂ ਖਰੀਦਣੀ ਹੋਵੇ, ਘਰੋਂ ਵੀ ਲਿਆ ਸਕਦਾ।
ਹਾਂਜੀ ਹਾਂਜੀ, ਘਰੋਂ ਵੀ
ਗੱਭਣ ਵੀ ਹੁੰਦੀਆਂ ਕਿ ਛੋਟੀਆਂ ਹੀ ਹੁੰਦੀਆਂ?
ਨਹੀਂ, ਐਡੀਆਂ ਨਹੀਂ ਹੁੰਦੀਆਂ, ਖੀਰੀਆਂ ਕੱਟੀਆਂ ਹੁੰਦੀਆਂ ਆਪਣੇ ਕੋਲ।
ਐਡੀਆਂ ਐਡੀਆਂ ਹੁੰਦੀਆਂ ਗੀਆਂ। ਠੀਕ ਆ। ਤੇ ਨੰਬਰ ਬੋਲ ਦੇ ਬਾਈ।
ਸਤਾਨਵੇਂ ਅੱਠ ਸੌ ਨੌ ਜੀ, ਅੱਸੀ ਪੰਜ ਸੌ ਤਿੰਨ ਤਿੰਨ।
ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ, ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ। ਲਓ ਵੀ ਦੋਸਤੋ, ਜਿਹਨੂੰ ਵੀ ਇਹ ਝੋਟੀ ਪਸੰਦ ਆਉਂਦੀ ਹੈਗੀ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਹੋਰ ਵੀ ਕੱਟੀਆਂ ਹੁੰਦੀਆਂ, ਕੋਈ ਹੋਰ ਕੱਟੀਆਂ ਮਤਲਬ ਕਿ ਖਰੀਦਣੀਆਂ, ਇਕੱਠੀਆਂ ਖਰੀਦਣੀਆਂ ਜਾਂ ਤਾਂ ਵੀ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ। ਸਾਹਮਣੇ ਤੁਸੀਂ ਦੋ ਕੱਟੀਆਂ ਦੇਖ ਸਕਦੇ ਹੋ, ਇੱਕ ਤਾਂ ਮੋਹਰਾ ਦੇ ਵਿੱਚ ਹੈ, ਇੱਕ ਨੀਲੀ ਰਾਵੀ ਗ੍ਰੇਡਡ ਦੇ ਵਿੱਚ ਪੈਂਦੀ ਹੈਗੀ। ਛੋਟੇ ਬੱਚੇ ਹੈਗੇ ਤੇ ਆਪਾਂ ਦੋਵਾਂ ਦੀ ਡਿਟੇਲ ਲੈਂਦੇ ਹਾਂ, ਕਿੰਨੀ ਉਮਰ ਆ, ਕੀ ਰੇਟ ਆ। ਤੇ ਬਾਬੇ ਦਾ ਤਕਰੀਬਨ ਸਪੈਸ਼ਲ ਕੱਟੀਆਂ ਦੇ ਕੰਮ ਆਗਾ, ਕਾਫੀ ਕੱਟੀਆਂ ਹੁੰਦੀਆਂ ਗੀਆਂ। ਜਿੰਨੀਆਂ ਵੀ ਕੱਟੀਆਂ ਖਰੀਦਣੀਆਂ ਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਬਾਕੀ ਕੰਮ ਬਾਰੇ ਆਪਾਂ ਸਾਰੀ ਡਿਟੇਲ ਪੁੱਛਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਨਾਮ ਵੀਰੇ ਬਾਬਾ ਫਲੌਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ,
ਹਾਂਜੀ, ਇੱਕ ਵਾਰੀ ਦੁਬਾਰੇ ਬੋਲ ਦਿਓ।
ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਠੀਕ ਹੈ ਜੀ। ਤੇ ਆਪਣਾ ਵਪਾਰ ਦਾ ਹੀ ਕੰਮ ਆ ਜੀ?
ਆਪਣਾ ਵਪਾਰ ਦਾ ਕੰਮ ਹੈ ਜੀ।
ਸਪੈਸ਼ਲ ਕੱਟੀਆਂ ਦਾ ਹੀ ਆ?
ਕੱਟੀਆਂ, ਮਹੀਆਂ, ਝੋਟੀਆਂ,
ਠੀਕ ਆ, ਹਰੇਕ ਤਰ੍ਹਾਂ ਦੇ ਮਾਲ ਆ ਜਾਂਦਾ।
ਹਰ ਇੱਕ ਤਰ੍ਹਾਂ ਦਾ।
ਉਹ ਜਾਣੀ ਕੱਟੀਆਂ ਜ਼ਿਆਦਾ ਹੁੰਦੀਆਂ ਸਪੈਸ਼ਲ ਹੈ ਨਾ?
ਹਾਂ, ਕੱਟੀਆਂ ਦਾ ਸ਼ੌਂਕ ਬਾਹਲਾ।
ਠੀਕ ਆ। ਕਿੰਨੀਆਂ ਕੁ ਹੁੰਦੀਆਂ ਰੂਟੀਨ ਦੇ ਵਿੱਚ?
ਆਪਣੇ ਕੋਲ ਅੱਜ ਦੀ ਤਰੀਕ ਵਿੱਚ ਵੀਰੇ ਸੱਠ ਕੱਟੀਆਂ ਖੜੀਆਂ, ਸੱਠ ਕੱਟੀਆਂ।
ਸੱਠ ਕੱਟੀਆਂ ਘਰੇ ਖੜੀਆਂ।
ਠੀਕ ਹੈ ਜੀ।
ਵਿੱਚੇ ਬੂਰੀਆਂ, ਨੀਲੀਆਂ, ਰਾਵੀਆਂ ਮਿਲ ਜਾਣਗੀਆਂ।
ਮਤਲਬ ਹਰੇਕ ਤਰ੍ਹਾਂ ਦੀ ਬਰੀਡ ਹੀ ਹੋਊਗਾ ਨਾ?
ਹਾਂਜੀ ਹਾਂਜੀ, ਛੋਟੇ ਤੋਂ ਛੋਟੀ, ਵੱਡੇ ਤੋਂ ਵੱਡੀ।
ਤੇ ਬਾਕੀ ਛੋਟੇ ਬੱਚਿਆਂ ਤੋਂ ਲੈ ਕੇ ਗੱਬਣਾ ਤੱਕ ਵੀ ਮਿਲ ਜਾਂਦੀਆਂ?
ਹਾਂਜੀ, ਮਿਲ ਜਾਂਦੀਆਂ ਨੇ।
ਗੱਬਣਾ ਵੀ ਹੁੰਦੀਆਂ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਮਤਲਬ ਹਰੇਕ ਤਰ੍ਹਾਂ ਦੇ ਮਾਲ ਮਿਲ ਜਾਂਦਾ ਹਨਾ?
ਮਿਲ ਜਾਂਦਾ ਜੀ ਕੱਟੀਆਂ। ਹਾਂ
ਠੀਕ ਹੈ। ਤੇ ਇੱਥੇ ਆਪਾਂ ਹੁਣ ਆਹ ਦੋ ਕੱਟੀਆਂ ਦੀ ਡਿਟੇਲ ਦਿਓ, ਇਹਨਾਂ ਦੀ ਕਿੰਨੀ ਕਿੰਨੀ ਉਮਰ ਹੈਗੀ?
ਹਾਂਜੀ। ਆਹ ਤੇ ਵੀਰੇ ਸਾਰੀ ਸਾਰੀ ਆਪਣੇ ਅੱਠ ਕੁ ਮਹੀਨਿਆਂ ਦੀ।
ਆਹ ਛੋਟੀ ਹੈਗੀ ਅੱਠ ਮਹੀਨਿਆਂ ਦੀ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਰੱਖਦੇ ਆਪਾਂ?
ਇਹਦਾ ਪੰਤਾਲੀ ਸੌ ਰੁਪਈਆ।
ਪੰਤਾਲੀ ਸੌ।
ਹਾਂਜੀ, ਬਸ ਫਰਕ ਮਾਨਤਾ ਜਿਹਾ ਕਰਦਾ ਘਰੇ ਆਉਣ ਤੇ।
ਤੇ ਇਹ ਕਿੰਨੇ ਦੇ ਦਾਂਗੇ? ਮਾਣ ਤਾਣ ਹੋ ਜਾਊਗਾ ਹਨਾ?
ਹਾਂਜੀ
ਠੀਕ ਆ। ਤੇ ਝੋਲੀ ਕਿਵੇਂ ਆ? ਥਣ ਥੁਣ ਥਣ ਥੁਣ ਦੇਖ ਸਕਦੇ ਹੋ ਦੋਸਤੋ, ਛੋਟਾ ਬੱਚਾ ਹੀ ਆ ਹਜੇ।
ਹਾਂਜੀ।
ਤੇ ਵਿੱਥੀ ਦੇ ਥਣ ਆ ਤੇ ਚਾਰੇ ਹੀ ਥਣ ਆਗੇ। ਤੇ ਬਾਕੀ ਸੰਭਾਲ ਦੇ ਨਾਲ ਵਧੀਆ ਕੱਟੀ ਤਿਆਰ ਹੋ ਜਾਣੀ ਹੈਗੀ ਇਹ। ਤੇ ਪੰਤਾਲੀ ਸੌ ਇਹਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਦੂਜੇ ਨੰਬਰ ਤੇ ਮੋਹਰਾ ਦੇ ਵਿੱਚ ਉਦੋਂ ਵੱਡੀ ਹੈਗੀ, ਇਹਦੀ ਉਮਰ ਕਿੰਨੀ ਹੈ ਜੀ?
ਇਹ ਵੀਰੇ ਸਾਲ ਕੁ ਦੀ ਆ।
ਇਹ ਹੈਗੀ ਆ ਸਾਲ ਕੁ ਦੀ।
ਹਾਂਜੀ,
ਠੀਕ ਆ। ਇਹਦੀ ਕਿੰਨੀ ਉਮਰ ਦੱਸਿਆ ਜੀ?
ਇਹ ਵੀਰੇ ਸਾਲ ਦੀ ਆ।
ਇੱਕ ਸਾਲ ਦੀ।
ਹਾਂਜੀ, ਇਹ ਮੋਹਰਾ ਪੈਂਦੀ ਆ।
ਠੀਕ ਆ, ਮੋਹਰਾ ਚ ਪੈਂਦੀ ਆ ਨਾ? ਤੇ ਇਹਦਾ ਰੇਟ ਦਸ ਹਜ਼ਾਰ।
ਇਹ ਦਸ ਹਜ਼ਾਰ ਰੁਪਇਆ ਮੰਗਦੇ ਆ। ਹਾਂਜੀ,
ਤੇ ਇਹ ਕਿੰਨੇ ਦੀ ਹੋ ਜੂ?
ਬਸ ਥੋੜਾ ਬਹੁਤ ਮਾਨਣ ਹੋਵੇ ਚੋਂ।
ਮੌਕੇ ਤੇ ਮਾਨਤਾਨ ਹੋ ਜਾਊਗਾ। ਠੀਕ ਆ। ਇਹ ਦੋ ਹੀ ਸੀਗੀਆਂ ਹਨਾ? ਠੀਕ ਆ। ਤੇ ਦੋਸਤੋ ਮਾਨਤਾਨ ਇਹਦੇ ਵਿੱਚੋਂ ਮੌਕੇ ਤੇ ਹੋ ਜਾਊਗਾ। ਤੇ ਬਾਕੀ ਆਪਾਂ ਗੱਲਬਾਤ ਦੁਬਾਰੇ ਪੁੱਛ ਲੈਂਦੇ ਆ ਤੇ ਇਹਨਾਂ ਦੀ ਡਿਟੇਲ ਆਪਾਂ ਦੋਵਾਂ ਜਾਨਵਰਾਂ ਦੀ ਤੁਹਾਨੂੰ ਲੈਤੀ ਹੈਗੀ।
ਦੋਵੇਂ ਖੋਲਾ ਬੱਲਿਆ, ਗੱਡੀ ਤੁਰਦੀ ਆ।
ਇਹਨਾਂ 'ਚ ਕੋਈ ਪਸੰਦ ਆਉਂਦਾ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਤੇ ਬਾਬਾ ਜੀ ਹੋਰ ਕੋਈ ਗੱਲਬਾਤ ਕੀ ਕਹਿਣਾ ਚਾਹੁੰਦੇ ਹੋ?
ਹੋਰ ਤਾਂ ਇਸੇ ਵੀ ਬੇਨਤੀ ਕਰਦੇ ਆ ਵੀਰੇ, ਹਰ ਮਾਂ ਪਿਓ ਦਾ ਫਰਜ਼ ਬਣਦਾ ਆਪਦੇ ਬੱਚਿਆਂ ਨੂੰ ਝੋਟੀਆਂ ਕੱਟੀਆਂ ਲੈ ਕੇ ਦੇਣ, ਆਹਰੇ ਲੱਗਣ, ਬੁਰਿਆਂ ਕੰਮਾਂ ਤੋਂ ਬਚੇ ਰਹਿਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸਹੀ ਗੱਲ ਹੈ ਜੀ।
ਹਾਂਜੀ
ਬਾਕੀ ਬਾਹਰ ਜਾਣ ਨੂੰ ਚੰਗਾ ਕੰਮ ਆ ਹਨਾ,
ਹਾਂਜੀ, ਬਾਹਰ ਜਾਣ ਨੂੰ ਵੀਰੇ ਚੰਗਾ।
ਇੰਨੇ ਇੰਨੇ ਪੈਸੇ ਖਰਚ ਕੇ ਜਾਂਦੇ ਆ, ਤੇ ਇੱਥੇ ਵਧੀਆ ਨਾਲ ਤਾਂ ਆਪਦੇ ਬੰਦਾ ਘਰੇ ਦਾ ਘਰੇ ਆ ਹਨਾ, ਤੇ ਨਾਲੇ ਆਪ ਦਾ ਕੰਮ ਆ ਮਰਜ਼ੀ ਦਾ ਹਨਾ।
ਹਾਂਜੀ ਹਾਂਜੀ, ਘਰੇ ਦਾ ਘਰੇ ਰਵੇ, ਆਪਦਾ ਮਈਆਂ ਝੋਟੀਆਂ ਕੱਟੀਆਂ ਪਾਲ ਕੇ ਘਰ ਦਾ ਰੁਜ਼ਗਾਰ ਚਲਾਵੇ, ਨਾਲੇ ਸਾਫ ਸੁਥਰਾ ਧੰਦਾ,
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਜੀ। ਤੇ ਨਾਲੇ ਬੰਦਾ ਕੋਈ ਹੋਰ ਨਸ਼ੇ ਪੱਤੇ ਜਾਂ ਹੋਰ ਕਿਸੇ ਮਤਲਬ ਕਿ ਬੁਰੇ ਕੰਮ 'ਚ ਨਹੀਂ ਲੱਗਦਾ ਹਨਾ, ਸਾਰੇ ਪਾਸੇ ਬਚਿਆ ਰਹਿੰਦਾ ਹਨਾ, ਨਾਲੇ ਦਿਨ ਵਧੀਆ ਲੰਘਦਾ, ਨਾਲੇ ਪਾਲ ਕੇ ਵੇਚੂ ਤਾਂ ਆਮਦਨ ਆ ਹਨਾ, ਸਾਰਾ ਕੁਝ ਹੀ ਹੈ ਨਾ ਜੀ।
ਸਾਰੀਆਂ ਜਾਣੀ ਕਿ ਮਾੜੀਆਂ ਕੁਰੀਤੀਆਂ ਤੋਂ ਬਚਿਆ ਰਹੂ, ਬਚਿਆ ਰਹੂ ਜੀ। ਹਾਂਜੀ, ਨਾਲੇ ਜਿਹੜਾ ਵਧੀਆ ਲੰਘ ਜੂਗਾ, ਆ ਪਾਲ ਕੇ ਵੇਚੂਗਾ ਤਾਂ ਆਮਦਨ ਆ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ ਜੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।